ਆਓ ਜੀ, ਅੱਜ ਆਪਾਂ ਨਿਰਭਉ 'ਤੇ ਚਾਨਣਾ ਮਾਰਦੇ ਹਾਂ ਜੀ। ਨਿਰ ਦਾ ਅਰਥ ਹੈ ਜੀ ਬਿਨਾਂ, ਭਾਵ ਰਹਿਤ। ਇਹ ਜਿਹੜਾ ਨਿਰ ਹੈ ਜੀ, ਇਹ ਜਦੋਂ ਕਿਸੇ ਸ਼ਬਦ ਜਿਵੇਂ ਭਉ ਦੇ ਮੂਹਰੇ ਲੱਗ ਜਾਂਦਾ ਹੈ, ਉਹਨੂੰ ਨੈਗੇਟਿਵ ਕਰ ਦਿੰਦਾ ਹੈ ਜੀ। ਜਿਵੇਂ ਕਿ ਭਉ ਦਾ ਅਰਥ ਹੈ ਡਰ, ਭੈ, ਖੌਫ, ਕਿਸੇ ਤੋਂ ਡਰਨਾ, ਅਤੇ ਜਦੋਂ ਆਪਾਂ ਨਿਰ ਲਾ ਦਿੰਦੇ ਮੂਹਰੇ, ਭਾਵ ਉਹ ਡਰ ਤੋਂ ਬਿਨਾਂ, ਡਰ ਤੋਂ ਰਹਿਤ, ਭਉ ਤੋਂ ਰਹਿਤ, ਇਹ ਚੀਜ਼ ਨੂੰ ਨੈਗੇਟਿਵ ਕਰ ਦਿੰਦਾ ਹੈ ਜੀ। ਇਹ ਉਸ ਅਰਥ ਦੇ ਜਾਂ ਉਸ ਸ਼ਬਦ ਦੇ ਅਰਥਾਂ ਨੂੰ ਬਦਲ ਦਿੰਦਾ ਹੈ ਜੀ, ਆਪੋਜ਼ਿਟ ਕਰ ਦਿੰਦਾ ਹੈ। ਇਸ ਲਈ ਭਉ ਹੁੰਦਾ ਹੈ ਡਰ, ਭੈ, ਖੌਫ। ਜਦੋਂ ਮੂਹਰੇ ਨਿਰ ਲੱਗ ਗਿਆ ਜੀ, ਇਹਦਾ ਆਪੋਜ਼ਿਟ ਕਰ ਦਿੰਦਾ, ਬਿਨਾਂ ਡਰ ਤੋਂ, ਬਿਨਾਂ ਭੈ ਤੋਂ, ਬਿਨਾਂ ਖੌਫ ਤੋਂ ਜੀ। ਅਤੇ ਆਓ ਇਸ ਦੇ ਅਰਥ ਸਮਝਦੇ ਹਾਂ ਜੀ। ਨਿਰਭਉ ਦਾ ਅਰਥ ਹੈ ਕਿ ਮੇਰਾ ਪ੍ਰਭੂ ਪਰਮਾਤਮਾ ਜਿਹੜਾ ਹੈ ਜੀ, ਉਹ ਡਰ ਤੋਂ ਰਹਿਤ ਹੈ, ਉਹ ਨਿਡਰ ਹੈ ਜੀ, ਉਸ ਨੂੰ ਕਿਸੇ ਦਾ ਵੀ ਭੈ ਜਾਂ ਖੌਫ ਨਹੀਂ ਹੈ ਜੀ। ਇੱਥੋਂ ਨਿਰਭਉ ਤੋਂ ਸਵਾਲ ਪੈਦਾ ਹੁੰਦਾ ਹੈ ਜੀ ਇੱਕ, ਕਿ ਮਨੁੱਖ ਕਿਸ ਤੋਂ ਡਰਦਾ ਹੈ ਜਾਂ ਆਪਾਂ ਕਿਸ ਤੋਂ ਡਰਦੇ ਹਾਂ ਜੀ। ਜੋ ਮਨੁੱਖ ਹੈ ਜੀ, ਉਸ ਕੋਲੋਂ ਡਰਦਾ ਹੈ ਜੋ ਉਸ ਦੇ ਬਰਾਬਰ ਦਾ ਹੋਵੇ, ਜਿਹੜਾ ਉਸ ਦੇ ਵਰਗਾ ਹੋਵੇ ਜਾਂ ਆਪਣੇ ਤੋਂ ਵੱਡਾ ਹੋਵੇ, ਚਾਹੇ ਫਿਰ ਉਹ ਆਰਥਿਕ ਪੱਖੋਂ ਵੱਡਾ ਕਿਉਂ ਨਾ ਹੋਵੇ, ਜਾਂ ਉਹ ਸਰੀਰਕ ਪੱਖੋਂ ਵੱਡਾ ਕਿਉਂ ਨਾ ਹੋਵੇ, ਜਾਂ ਅਹੁਦੇ 'ਚ ਵੱਡਾ ਕਿਉਂ ਨਾ ਹੋਵੇ। ਭਾਵ ਜਿਹਦੇ ਕੋਲ ਜ਼ਿਆਦਾ ਪੈਸੇ ਹੁੰਦੇ ਆ, ਜਾਂ ਜਿਹੜਾ ਦੇਖਣ ਨੂੰ ਤਕੜਾ ਲੱਗਦਾ ਹੈ ਵੀ ਇਹ ਤਾਂ ਮੁੱਕਾ ਮਾਰ ਕੇ ਬੰਦਾ ਮਾਰ ਦੂਗਾ, ਜਾਂ ਜਿਹਦੀ ਪਹੁੰਚ ਉੱਪਰ ਤੱਕ ਹੁੰਦੀ ਹੈ, ਮਨੁੱਖ ਉਹਨਾਂ ਕੋਲੋਂ ਡਰਦਾ ਹੈ ਜੀ। ਜਾਂ ਫਿਰ ਅਸੀਂ ਉਸ ਤੋਂ ਡਰਦੇ ਹਾਂ ਜਿਸ ਦੀ ਸਾਨੂੰ ਸਮਝ ਨਾ ਹੋਵੇ, ਭਾਵ ਉਹ ਅਦੁੱਤੀ ਸ਼ਕਤੀ, ਜਿਹਨੂੰ ਕਈ ਵਾਰ ਆਪਾਂ ਰੂਹਾਂ ਕਹਿ ਦਿੰਦੇ ਹਾਂ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ ਕਹਿ ਦਿੰਦੇ ਹਾਂ, ਜਿਹੜੀ ਸਾਡੀ ਸਮਝ ਤੋਂ ਬਾਹਰ ਹੈ, ਅਸੀਂ ਉਸ ਤੋਂ ਡਰਦੇ ਹਾਂ। ਅਤੇ ਹੁਣ ਸੋਚੀਏ ਕਿ ਜਿਹੜੇ ਲੋਕ ਕਿਸੇ ਡੇਰਿਆਂ 'ਤੇ ਜਾਂ ਹੋਰ ਥਾਵਾਂ 'ਤੇ ਮੱਥਾ ਟੇਕਣ ਜਾਂਦੇ ਹਨ, ਕਾਹਤੋਂ ਜਾਂਦੇ ਹਨ? ਅੱਧੇ ਤੋਂ ਵੱਧ ਉਹ ਡਰਦੇ ਹਨ ਕਿ ਜੇ ਅਸੀਂ ਨਾ ਗਏ ਤਾਂ ਸਾਡਾ ਆਹ ਨੁਕਸਾਨ ਹੋ ਜੂ ਜਾਂ ਆਹ ਨੁਕਸਾਨ ਹੋ ਜੂ। ਇਸ ਲਈ ਇਸ ਨਿਰਭਉ ਤੋਂ ਸਮਝ ਆਉਂਦੀ ਹੈ ਜੀ ਕਿ ਸਾਡਾ ਜਿਹੜਾ ਪ੍ਰਭੂ ਪਰਮਾਤਮਾ ਹੈ, ਉਸ ਦੇ ਬਰਾਬਰ ਦਾ ਕੋਈ ਨਹੀਂ ਹੈ ਜੀ, ਉਸ ਦੇ ਵਰਗਾ ਕੋਈ ਨਹੀਂ ਹੈ, ਉਸ ਤੋਂ ਵੱਡਾ ਕੋਈ ਨਹੀਂ ਹੈ। ਅਤੇ ਦੁਨੀਆ ਦੀ ਕੋਈ ਵੀ ਚੀਜ਼, ਦੁਨੀਆ ਦੀ ਕੋਈ ਵੀ ਸ਼ੈ, ਚਾਹੇ ਉਹ ਦਿਸਦੀ ਹੋਵੇ ਜਾਂ ਅਣਦਿੱਖ ਹੋਵੇ, ਕੋਈ ਵੀ ਭੂਤ ਪ੍ਰੇਤ ਜਿਹਨੂੰ ਕਹਿ ਦਿੰਦੇ ਹਾਂ, ਉਹ ਉਸ ਪ੍ਰਭੂ ਪਰਮਾਤਮਾ ਦੀ ਸਮਝ ਤੋਂ ਬਾਹਰ ਜਾਂ ਉਸ ਦੀ ਨਿਗਾਹ ਤੋਂ ਬਾਹਰ ਨਹੀਂ ਹੈ ਜੀ।